ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਵੇਂ ਆਪਣੇ ਘਰੇ ਆਟਾ ਬਚਿਆ ਪਿਆ ਹੁੰਦਾ, ਸਵੇਰੇ ਆਪਾਂ ਗੁੰਨ ਲੈਂਦੇ ਹਾਂ, ਦੁਪਹਿਰੇ ਆਪਾਂ ਰੋਟੀ ਤੋਂ ਬਾਅਦ ਫਿਰ ਉਹਨੂੰ ਨਹੀਂ ਵਰਤਦੇ ਹੈਗੇ, ਤਾਂ ਉਹਨੂੰ ਵੇਸਟ ਨਾ ਕਰਿਆ ਕਰੋ। ਅੱਜ ਆਪਾਂ ਬਣਾਵਾਂਗੇ ਆਟੇ ਦੀਆਂ ਬੜੀਆਂ ਦੀ ਦਾਲ। ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਉਹ ਕਰਨਾ ਗਾ। ਪਹਿਲਾਂ ਆਪਾਂ ਥੋੜ੍ਹਾ ਜਿਹਾ ਆਟਾ ਲੈ ਲੈਣਾ ਗਾ। ਆਟੇ ਨੂੰ ਆਪਾਂ ਪਾਣੀ ਦੇ ਵਿੱਚ ਨਾ ਇਸ ਤਰ੍ਹਾਂ ਧੋ ਲੈਣਾ ਗਾ। ਧੋਂਦੇ ਰਹਿਣਾ ਗਾ ਜਦ ਤੱਕ ਇਹ ਨਾ ਚਿੰਗਮ ਦੀ ਤਰ੍ਹਾਂ ਨਾ ਹੋ ਜਾਵੇ, ਉਦੋਂ ਤੱਕ ਆਪਾਂ ਇਹਨੂੰ ਧੋਂਦੇ ਰਹਿਣਾ ਗਾ। ਪੁਰਾਣੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਵੀ ਆਪਾਂ ਹੁਣ ਤਾਂ ਮੀਟ ਬੜੀਆਂ ਜਿਵੇਂ ਆਪਾਂ ਖਾਂਦੇ ਹੈਗੇ, ਉਵੇਂ ਪਹਿਲਾਂ ਇਸ ਤਰ੍ਹਾਂ ਬੜੀਆਂ ਬਣਾਉਂਦੇ ਹੁੰਦੇ ਸੀ। ਧੋਂਦੇ ਹੀ ਰਹਿਣਾ ਇਸ ਤਰ੍ਹਾਂ ਤੇ ਨਾ ਜਿਹੜਾ ਇਹਦੇ ਵਿੱਚ ਬੂਰਾ ਸੂੜਾ ਹੁੰਦਾ ਗਾ, ਉਹ ਸਾਰਾ ਇਹਦੇ ਵਿੱਚੋਂ ਨਿਕਲ ਜਾਣਾ ਚਾਹੀਦਾ ਗਾ। ਜੇਕਰ ਤੁਸੀਂ ਦਾਲ ਵੀ ਨਹੀਂ ਬਣਾਉਣੀ ਤਾਂ ਆਪਾਂ ਵੈਸੇ ਵੀ ਬਣਾ ਕੇ ਇਹਨੂੰ ਖਾ ਸਕਦੇ ਹੈਗੇ, ਬਹੁਤ ਵਧੀਆ ਬਣਦੀ ਨੇ ਜੇ ਆਪਾਂ ਖਾਣੀ ਹੋਣ। ਦੇਖੋ, ਇਹ ਚਿੰਗਮ ਦੀ ਤਰ੍ਹਾਂ ਬਣਨ ਲੱਗ ਗਿਆ। ਜੇਕਰ ਇਹ ਖਿੰਡੂ ਨਾ ਤੁਹਾਡੇ ਹੱਥਾਂ ਦੇ ਵਿੱਚ ਆਏ ਤਾਂ ਇਸ ਨੂੰ ਨਾ ਇਸ ਤਰ੍ਹਾਂ ਇਕੱਠਾ ਕਰ ਲੈਣਾ ਗਾ ਪੇੜੇ ਦੀ ਤਰ੍ਹਾਂ। ਦੇਖੋ, ਇਹ ਬਣ ਗਿਆ ਨਾ ਚਿੰਗਮ ਦੀ ਤਰ੍ਹਾਂ। ਇਸ ਤਰ੍ਹਾਂ ਨਾ ਕਰਕੇ ਦੇਖੀਏ, ਇਹਦੇ ਵਿੱਚ ਨਾ ਇਸ ਤਰ੍ਹਾਂ ਜਿਵੇਂ ਆਪਾਂ ਕਹਿ ਲਓ ਵੀ ਰੜਕਦਾ ਹੁੰਦਾ ਗਾ, ਉਸ ਤਰ੍ਹਾਂ ਇਹਦੇ ਵਿੱਚ ਨਾ ਬੂਰਾ ਸੂੜਾ ਨਾ ਰੜਕਦਾ ਹੁੰਦਾ ਗਾ। ਆਪਾਂ ਉਹ ਨਹੀਂ ਮਤਲਬ ਰੱਖਣਾ ਹੈਗਾ, ਬੂਰਾ ਸੂੜਾ ਸਾਰਾ ਇਹਦੇ ਪਾਣੀ ਦੇ ਵਿੱਚ ਚਲਿਆ ਜਾਣਾ ਗਾ। ਦੇਖੋ, ਇਹ ਚਿੰਗਮ ਦੀ ਤਰ੍ਹਾਂ ਬਣ ਚੁੱਕਿਆ ਹੈਗਾ।
ਦੇਖੋ ਜੀ, ਚੰਗੀ ਤਰ੍ਹਾਂ ਬਣ ਚੁੱਕਿਆ ਹੈਗਾ। ਇਸ ਤਰ੍ਹਾਂ ਹੀ ਆਪਾਂ ਸਾਰੇ ਆਟੇ ਨੂੰ ਇਸ ਤਰ੍ਹਾਂ ਬਣਾ ਲੈਣਾ ਗਾ। ਫਿਰ ਇਹਦੀ ਨਾ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਗੋਲੀਆਂ ਬਣਾ ਕੇ ਆਪਾਂ ਤੇਲ ਵਿੱਚ ਤਲਾਂਗੇ। ਹਾਂਜੀ, ਆਪਣਾ ਆਟਾ ਬਣ ਚੁੱਕਿਆ ਹੈਗਾ। ਦੇਖੋ, ਇਸ ਤਰ੍ਹਾਂ ਚਿੰਗਮ ਦੀ ਤਰ੍ਹਾਂ ਬਿਲਕੁਲ ਬਣ ਚੁੱਕਿਆ ਹੈਗਾ। ਦੇਖੋ ਇਸ ਤਰ੍ਹਾਂ। ਪੁਰਾਣੇ ਸਮਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬੜੀਆਂ ਬਣਾਉਂਦੇ ਹੁੰਦੇ ਨੇ। ਆਪਣੇ ਘਰੇ ਬਜ਼ੁਰਗ ਹੋਣਗੇ, ਉਹਨਾਂ ਨੂੰ ਜ਼ਰੂਰ ਪੁੱਛਿਓ ਵੀ ਇਸ ਤਰ੍ਹਾਂ ਕੋਈ ਬੜੀਆਂ ਦੀ ਦਾਲ ਵੀ ਆਟੇ ਦੀ ਬਣਦੀ ਹੈ। ਚਲੋ ਹੁਣ ਆਪਾਂ ਤਲਾਂਗੇ, ਅੱਗੇ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਬੜੀਆਂ ਬਣਾਉਣ ਲੱਗੇ ਹਾਂ ਆਟੇ ਦੀਆਂ। ਥੋੜ੍ਹਾ ਜਿਹਾ ਤੇਲ ਪਾ ਲੈਣਾ ਗਾ। ਜਦ ਤੱਕ ਤੇਲ ਆਉਂਦਾ ਆਪਾਂ ਉੱਧਰ ਤੜਕਾ ਧਰ ਲੈਣਾ। ਇੱਧਰ ਆਪਣਾ ਤੜਕਾ ਧਰਿਆ ਵੀ ਤੇਲ ਆ ਚੁੱਕਿਆ। ਹੁਣ ਆਪਾਂ ਪਾਉਂਦੇ ਹਾਂ ਵਿੱਚ ਲਸਣ ਪਿਆਜ਼। ਲਓ ਜੀ, ਜਿਵੇਂ ਹੁਣ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਬੜੀਆਂ ਬਣਾਉਣ ਲੱਗੇ ਆਂਗੇ, ਹੁਣ ਬੜੀਆਂ ਤਿਆਰ ਨੇਗੀਆਂ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਨਾ ਹਲਕਾ ਹਲਕਾ ਨੂਣ ਮਿਰਚ, ਕਿਉਂਕਿ ਨੂਣ ਮਿਰਚ ਦੇ ਨਾਲ ਵੀ ਨਾ ਬਹੁਤ ਟੇਸਟੀ ਬਣਦੀਆਂ ਨੇਗੀਆਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਲਓ ਜੀ, ਨੂਣ ਮਿਰਚ ਹੋ ਗਿਆ ਮਿਕਸ ਇਹਦੇ ਵਿੱਚ। ਹੁਣ ਆਪਾਂ ਇਹ ਨਿੱਕੀਆਂ ਨਿੱਕੀਆਂ ਬੜੀਆਂ ਬਣਾ ਲਾਂਗੇ, ਕਿਉਂਕਿ ਆਪਣਾ ਨਾ ਛੇਤੀ ਇਹਦੇ ਵਿੱਚ ਤਲੀਆਂ ਜਾਣਗੀਆਂ। ਬਿਲਕੁਲ ਐਡੇ ਐਡੇ ਇੱਕ ਬਸ। ਇਹ ਨਾ ਫੁੱਲ ਜਾਣਾ ਪੁੱਤ, ਬਹੁਤ ਵੱਡੀ ਹੋ ਜਾਣੀ ਹੈ। ਤੇ ਪਹਿਲਾਂ ਆਪਾਂ ਇੰਨੀ ਕੁ ਪਾਉਂਦੇ ਹਾਂ। ਆਪਣਾ ਤੇਲ ਆ ਚੁੱਕਿਆ ਹੈਗਾ। ਹੋ ਗਿਆ ਨਾ ਫੁੱਲ ਕੇ।
ਜਦੋਂ ਹਲਕੀਆਂ ਬਰਾਊਨ ਜਿਹੀਆਂ ਹੋ ਜਾਣ ਨਾ, ਤਬ ਆਪਾਂ ਉਹਨਾਂ ਨੂੰ ਕੱਢ ਲੈਣਾ ਗਾ। ਤਾਂ ਦੇਖੋ, ਇਸ ਤਰ੍ਹਾਂ ਬਣ ਜਾਣਗੀਆਂ। ਸਾਰੀਆਂ ਬੜੀਆਂ ਆਪਾਂ ਇਸੇ ਤਰ੍ਹਾਂ ਕੱਢ ਲੈਣੀਆਂ ਨੇਗੀਆਂ। ਜੇਕਰ ਤੁਸੀਂ ਪਹਿਲਾਂ ਬਣਾ ਕੇ ਰੱਖਣੀਆਂ ਤਾਂ ਪਹਿਲਾਂ ਬਣਾ ਕੇ ਰੱਖ ਸਕਦੇ ਹੋ ਛੋਟੀਆਂ ਛੋਟੀਆਂ, ਜੇਕਰ ਨਾਲ ਦੀ ਨਾਲ ਪਾਉਣੀਆਂ ਤਾਂ ਇਸ ਤਰ੍ਹਾਂ ਨਾਲ ਦੀ ਨਾਲ ਵੀ ਪਾ ਸਕਦੇ ਹੋ, ਪਰ ਰੱਖਣੀਆਂ ਬਿਲਕੁਲ ਹੀ ਐਨੀਆਂ ਕੁ ਨੇ। ਕਈ ਵਾਰ ਹੁਣ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੀ ਕੋਈ ਸਬਜ਼ੀ ਵਾਲਾ ਆਉਂਦਾ ਨਾ, ਤਾਂ ਆਪਾਂ ਇਸ ਤਰ੍ਹਾਂ ਘਰੇ ਆਪਣੇ ਆਟਾ ਹੁੰਦਾ ਤਾਂ ਆਪਾਂ ਬਣਾ ਸਕਦੇ ਹਾਂ। ਇੱਧਰ ਆਪਣਾ ਤੜਕਾ ਬਣ ਚੁੱਕਿਆ, ਤਾਂ ਇਹਦੇ ਵਿੱਚ ਵੀ ਆਪਾਂ ਹੁਣ ਲੂਣ ਮਿਰਚ ਪਾਉਂਦੇ ਆਂਗੇ। ਲਓ ਜੀ, ਹੁਣ ਆਪਣਾ ਇੱਧਰ ਨਾ ਮਸਾਲਾ ਬਣ ਚੁੱਕਿਆ ਗਾ, ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਲੂਣ ਮਿਰਚ। ਇੱਧਰ ਮਸਾਲਾ ਬਣ ਗਿਆ, ਇੱਧਰ ਆਪਣੀਆਂ ਬੜੀਆਂ ਬਣ ਰਹੀਆਂ ਨੇ। ਥੋੜ੍ਹਾ ਜਿਹਾ ਅੱਜ ਸਬਜ਼ੀ ਨੂੰ ਨਾ ਲੇਟ ਹੋ ਗਈ, ਇਸ ਕਰਕੇ ਦੋਨੇ ਪਾਸੇ ਗੈਸ ਚਲਾਉਣਾ ਪੈ ਗਿਆ। ਕਈ ਵਿੱਚ ਕਹਿ ਦਿੰਦੇ ਨੇਗੇ ਵੀ ਆਪਣੀ ਜਿਹੜੀਆਂ ਦੂਜੀਆਂ ਮੀਟ ਬੜੀਆਂ ਹੁੰਦੀਆਂ ਨੇਗੀਆਂ, ਵੀ ਬਹੁਤ ਮੇਰੇ ਭੈਣਾਂ ਨੂੰ ਡਰਾ ਵੀ ਦਿੰਦੇ ਨੇ, ਕਹਿੰਦੇ ਨੇ ਬਣਾਉਣੀਆਂ ਨਹੀਂ ਚਾਹੀਦੀਆਂ, ਇਹ ਮੀਟ ਤੋਂ ਬਣੀਆਂ ਹੁੰਦੀਆਂ ਨੇ। ਪਰ ਇੰਨੇ ਕੁ ਡੱਬੇ ਦੇ ਵਿੱਚ ਆਪਾਂ ਨੂੰ ਕੌਣ ਦੇ ਦੂ ਨਾ ਇਸ ਤਰ੍ਹਾਂ ਮੀਟ ਪਾ ਕੇ। ਬਾਕੀ ਮੀਟ ਬਹੁਤ ਮਹਿੰਗਾ ਹੁੰਦਾ, ਇਸ ਕਰਕੇ ਆਪਾਂ ਇਹ ਬੜੀਆਂ ਤੁਸੀਂ ਬਣਾ ਕੇ ਖਾ ਸਕਦੇ ਹੋ। ਲਈ ਆਪਣੀ ਬੜੀਆਂ ਸਾਰੀਆਂ ਬਣ ਚੁੱਕੀਆਂ ਨੇ, ਇਹ ਪਾਉਣੀਆਂ ਨੇ ਆਪਾਂ ਲਾਸਟ ਵਿੱਚ, ਜਦੋਂ ਉਹ ਹੋ ਗਈ ਸਾਰੀ, ਮਤਲਬ ਆਲੂ ਬਣ ਚੁੱਕੇ ਨੇ। ਹੁਣ ਆਪਣਾ ਮਸਾਲਾ ਬਣ ਚੁੱਕਿਆ ਤੇ ਹੁਣ ਆਪਾਂ ਪਾਤੇ ਆਲੂ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਪਾਣੀ। ਜਦ ਤੱਕ ਆਪਣੇ ਆਲੂ ਬਣਨਗੇ, ਬਣ ਗਏ, ਫਿਰ ਉਸ ਤੋਂ ਬਾਅਦ ਆਪਾਂ ਬੜੀਆਂ ਪਾਵਾਂਗੇ। ਲਾਸਟ 'ਤੇ ਪਾਉਣੀਆਂ ਨੇ ਬੜੀਆਂ, ਜਦੋਂ ਆਪਾਂ ਦਾਲ ਲਾਉਣੀ ਹੈਗੀ। ਚਲੋ ਹੁਣ ਬੜੀਆਂ ਪਾਉਣੇ ਪਾਵਾਂਗੇ, ਫਿਰ ਜੋ ਬਣ ਗਈ ਤਾਂ ਤੁਹਾਨੂੰ ਫਿਰ ਦੱਸ ਦਿਖਾਉਂਦੇ ਹਾਂ। ਲਓ ਜੀ ਹੁਣ ਆਪਣੇ ਲਓ ਜੀ ਹੁਣ ਆਪਣੇ ਆਲੂ ਬਣ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੜੀਆਂ।
ਜੀ ਆਪਣੀ ਦਾਲ ਬਣ ਚੁੱਕੀ ਆ। ਇੱਕ ਵਾਰੀ ਜ਼ਰੂਰ ਤੁਸੀਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਆ ਜੀ। ਜਾਂਦੇ ਸਮੇਂ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖੋ ਜੀ, ਬਹੁਤ ਸਵਾਦ ਬਣੂਗੀ, ਤੁਸੀਂ ਇੱਕ ਵਾਰੀ ਜ਼ਰੂਰ ਬਣਾਇਓ। ਧੰਨਵਾਦ।